ਫਿਰੋਜ਼ਪੁਰ ਦੇ ਗਰਾਊਂਡ ਜ਼ੀਰੋ ਤੇ ਆ। ਇੱਥੇ ਜਿਹੜੇ ਇਲਾਕੇ ਬਾਰਡਰ ਦੇ ਨਾਲ ਨੇ, ਕਿੰਨੇ ਕੁ ਪ੍ਰਭਾਵਿਤ ਹੋਏ ਨੇ, ਨਾਲ ਦੀ ਨਾਲ ਜਿਹੜਾ ਪਾਣੀ ਦਰਿਆ ਦੇ ਵਿੱਚ ਵਧਿਆ, ਜਿਸ ਕਰਕੇ ਪੱਧਰ ਵਧਣ ਦੇ ਕਰਕੇ ਜਿਹੜੀ ਸਿਲਟ ਜਾਂ ਜਿਹੜੀ ਰੇਤਾ ਸੈਡੀਮੈਂਟੇਸ਼ਨ ਜਿਹੜੀ ਸ- ਫਸਲਾਂ ਨੂੰ ਨੁਕਸਾਨ ਕੀਤਾ, ਖੜੇ ਝੋਨੇ ਤਬਾਹ ਹੋ ਗਏ ਆ। ਹੁਣ ਇਹ ਜਿਹੜਾ ਕਿਸਾਨ ਵਰਗ ਹੈ, ਉਹ ਤਕਰੀਬਨ ਕਿੰਨੇ ਸੌ ਏਕੜ ਜਿਹੜਾ ਤਬਾਹ ਹੋਇਆ, ਉਸ ਤੇ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਹੈ। ਕੀ ਨਾਂ ਤੁਹਾਡਾ ਜੀ?
ਸੁਰਜੀਤ ਸਿੰਘ ਜੀ।
ਸਰਜੀਤ ਸਿੰਘ ਜੀ, ਪਹਿਲਾਂ ਤੇ ਜਗ੍ਹਾ ਦੱਸੋ ਅਸੀਂ ਕਿੱਥੇ ਖੜੇ ਆ ਵੀ ਕੀ ਕੀ- ਨਾਂ?
ਇਹ ਮਮਦੇ ਵਾਲੀ ਚੌਂਕੀ, ਇੱਥੋਂ ਦਰਿਆ ਤੋਂ ਪਾਰ ਜ਼ਮੀਨ ਹੈ ਜੀ।
ਹੂੰ।
ਕੋਈ ਤਕਰੀਬਨ ਪੰਜ ਸੌ ਕਿੱਲਾ ਜ਼ਮੀਨ ਹੈ ਉਹਦੇ ਵਿੱਚ ਰੇਤਾ ਪੰਜ ਪੰਜ ਫੁੱਟ, ਚਾਰ ਚਾਰ ਫੁੱਟ ਕਿਤੇ ਖੱਡੇ ਪੈ ਗਏ ਨੇ ਤੇ ਬਹੁਤ ਮੰਦਾ ਹਾਲ ਹੋ ਗਿਆ ਜੀ।
ਜੀ। ਤੇ ਤੁਸੀਂ ਆਪਦੇ ਪੱਧਰ ਤੇ ਫਿਰ ਟਰੈਕਟਰ ਲਿਜਾ ਰਹੇ ਹੋ ਉਧਰ ਰੇਤਾ ਕੱਢਣ ਵਾਸਤੇ ਜਾਂ ਕਿਵੇਂ?
ਟਰੈਕਟਰ ਜੀ ਅਸੀਂ ਅਜੇ ਤਾਂ ਸੁੱਕੇਗਾ, ਫਿਰ ਅਸੀਂ ਟਰੈਕਟਰ ਜਾਵਾਂਗੇ, ਆ ਪਾਣੀ ਨੀਚੇ ਹੋਵੇਗਾ ਦਰਿਆ।
ਨਹੀਂ, ਹਜੇ ਪਾਣੀ ਦਾ ਪੱਧਰ ਉਧਰ ਕਿਵੇਂ ਆ ਜਿੱਥੇ ਤੁਸੀਂ ਆਪਾਂ ਹਾਲਤ?
ਪਾਣੀ ਨਿਕਲ ਗਿਆ, ਕਈਆਂ ਜਿਹੜੇ ਖੱਡੇ ਪੈ ਗਏ ਉੱਥੇ ਖੜਾ ਹੈ, ਬਾਕੀ ਜੋ ਜ਼ਮੀਨਾਂ 'ਚ ਕੁਝ ਨਿਕਲ ਗਿਆ ਪਾਣੀ।
ਕਿੰਨੇ ਏਕੜ ਝੋਨਾ ਖੜਾ ਸੀਗਾ ਉੱਥੇ ਜਿਹੜਾ ਅ, ਝੋਨਾ ਹੀ ਸੀਗਾ।
ਸਾਰਾ ਤਕਰੀਬਨ ਝੋਨਾ ਹੀ ਸੀ, ਚਾਰ ਪੰਜ ਸੌ ਏਕੜ ਹੈ ਜੀ।
ਤੇ ਉਹ ਪੂਰੀ ਤਰ੍ਹਾਂ ਤਬਾਹ ਹੋ ਗਿਆ ਹੁਣ?
ਪੂਰੀ ਤਰ੍ਹਾਂ ਜੀ, ਪੂਰੀ ਰੇਤ ਉੱਤੇ ਪੈ ਗਈ, ਪੂਰਿਆ ਗਿਆ, ਟੱਕਿਆ ਗਿਆ ਝੋਨਾ।
ਢੱਕਿਆ ਗਿਆ।
ਹਾਂਜੀ ਹਾਂਜੀ।
ਤੇ ਜਿਹੜੀ ਹੁਣ ਮਿੱਟੀ ਦੀ ਪਰਤ ਉੱਤੇ ਤਿੰਨ ਤੋਂ ਚਾਰ ਫੁੱਟ ਰੇਤਾ ਹੈ।
ਹਾਂਜੀ।
ਸੁਰਜੀਤ ਸਿੰਘ ਦੱਸਿਆ ਨਾ ਜੀ ਤੁਸੀਂ?
ਹਾਂਜੀ, ਹਾਂਜੀ।
ਸੁਰਜੀਤ ਸਿੰਘ ਜੀ, ਜੇ ਮੋਟਾ-ਮੋਟਾ ਖਰਚਾ ਮੰਨ ਕੇ ਚੱਲੀਏ ਕੱਲੀ ਰੇਤਾ ਦਾ, ਇੱਕ ਏਕੜ ਦੇ ਵਿੱਚੋਂ ਜਿਹੜੀ ਤਿੰਨ ਤੋਂ ਚਾਰ ਫੁੱਟ ਰੇਤਾ ਹੈ, ਚਾਲੀ ਤੋਂ ਪੰਜਾਹ ਹਜ਼ਾਰ ਦਾ ਤੁਹਾਡਾ ਖਰਚਾ ਮੰਨ ਕੇ ਚੱਲੀਏ ਇੱਕ ਏਕੜ ਦੇ ਵਿੱਚੋਂ ਰੇਤਾ ਕੱਢਣ ਦੇ।
ਜ਼ਿਆਦਾ ਹੀ ਹੋ ਸਕਦਾ ਜੀ, ਘੱਟ ਨਹੀਂ ਹੁੰਦਾ। ਬਾਕੀ ਇੱਥੋਂ ਪੁਲ ਹੈਗਾ, ਪੁਲ ਤੋਂ ਵੀ ਇੰਨੀ ਰੇਤਾ ਅਸੀਂ ਵੇਚ ਵੀ ਨਹੀਂ ਸਕਦੇ, ਢੋ ਨਹੀਂ ਸਕਦੇ, ਕਿੱਧਰ ਜਾਵਾਂਗੇ? ਆ ਪਿੱਛੇ ਉਹ ਪਿਛਲੇ ਵਾਲੇ ਤੇਈ ਵਾਲੇ ਉਹ ਤੁਸੀਂ ਬੰਨ ਉਹ ਪ- ਪਾਰ ਟਿੱਬੇ ਖੜੇ ਅਜੇ ਪਏ ਨੇ ਸਾਡੇ ਜੋੜੇ, ਅਸੀਂ ਕਿੱਧਰ ਲਿਜਾਵਾਂਗੇ? ਹੋਰ ਨਹੀਂ ਕਿੱਧਰ ਜਾ ਸਕਦੇ, ਉੱਥੇ ਹੀ ਅਸੀਂ ਉਹਨੂੰ ਕਿਤੇ ਆ ਦਾਏਂ ਬਾਏਂ ਪੈਲੀ ਦੇ ਵਿੱਚ।
ਕੱਚੀਆਂ ਜ਼ਮੀਨਾਂ?
ਹਾਂਜੀ ਹਾਂਜੀ।
ਜ਼ਮੀਨਾਂ ਕੁਛ ਕੱਚੀਆਂ ਨੇ, ਕੁਛ ਮਾਲਕੀ ਜ਼ਮੀਨਾਂ ਨੇ। ਸਾਨੂੰ ਕੱਚੀਆਂ ਜ਼ਮੀਨਾਂ ਜਿਹੜੇ ਗਰੀਬ ਬੰਦੇ ਪੱਕੀਆਂ ਵੀ ਨਹੀਂ ਕਰਾਈਆਂ ਗਈਆਂ। ਕੋਈ ਸੱਤ ਵਿੱਚ ਪੱਕੀਆਂ ਕਰਾਈਆਂ ਹੋਈਆਂ ਸੀ, ਉਹ ਟੁੱਟ ਗਈਆਂ, ਸੱਤ ਦੀਆਂ ਗਰਦੌਰੀਆਂ ਟੁੱਟ ਗਈਆਂ। ਉਹਨਾਂ ਨੇ ਸਾਰੀਆਂ ਗਰਦੌਰੀਆਂ ਸਾਡੀਆਂ ਸਾਫ਼ ਕੀਤੀਆਂ ਗਈਆਂ ਨੇ, ਕੱਚੀਆਂ ਤੇ ਗਰਦੌਰੀ ਟੁੱਟੀ ਵਾਲੀਆਂ, ਸਿਰਫ ਮਾਲਕੀ ਮਾਲਕੀ ਜ਼ਮੀਨਾਂ ਦੀਆਂ ਸਾਡੀਆਂ ਗਰਦੌਰੀਆਂ ਹੋ ਰਹੀਆਂ ਨੇ।
ਮੈਂ ਜੇਕਰ ਮੋਟਾ ਮੋਟਾ ਅੰਦਾਜ਼ਾ ਲਾਵਾਂ, ਤੁਹਾਡਾ ਤਜਰਬਾ ਕੀ ਕਹਿੰਦਾ, ਪੰਜ ਸੌ ਏਕੜ ਕਿੰਨੇ ਲੱਖ ਦਾ ਨੁਕਸਾਨ ਹੋ ਗਿਆ, ਕਿੰਨੇ ਲੱਖਾਂ ਦਾ, ਮਾਫ ਕਰਨਾ?
ਪੰਜ ਸੌ ਜੋ ਹੁਣ ਮੈਂ ਕਿਹਾ ਜੋੜ ਲਾਵਾਂ, ਹੁਣ ਹਿਸਾਬ ਲਾ ਲਓ, ਹਜ਼ਾਰ ਰੁਪਏ ਦਾ ਝੋਨਾ ਨਿਕਲਣਾ ਹੈ।
ਜੇ ਸੱਤਰ ਹਜ਼ਾਰ
ਸੱਤਰ ਅੱਸੀ ਹਜ਼ਾਰ ਰੁਪਏ ਦਾ ਝੋਨਾ ਜਿਹੜਾ ਇੱਕ ਕਿੱਲੇ ਚੋਂ ਨਿਕਲਦਾ ਜੀ, ਤੇ ਸਾਰਾ ਤਬਾਹ ਹੋ ਗਿਆ। ਕੋਈ ਇਸ ਟਾਈਮ ਉਹਦੇ ਚੋਂ ਇੱਕ ਪਾਈਆ ਨਿਕਲਦੀ।
ਸਰਜੀਤ ਜੀ, ਕਿਵੇਂ ਵੇਖਦੇ ਹੋ ਜਦੋਂ ਮੁੰਜਰਾਂ ਬਣਨ ਦਾ ਟਾਈਮ ਸੀ, ਮੁੰਜਰਾਂ ਬਣ ਗਈਆਂ ਸੀ, ਜਦੋਂ ਉਹ ਜਿਹਾ ਦੇਖ ਜਦੋਂ ਕਿਸਾਨ ਦਾ ਮੂੰਹ ਖਿੜ ਜਾਂਦਾ ਵੀ ਹਾਂ ਵੀ ਯਾਰ ਵੀ ਹੁਣ ਮੇਰੀ ਫਸਲ ਵੀ ਹੁਣ ਮੈਂ ਅ, ਜਿਹੜੇ ਕਰਜ਼ੇ ਜੋ ਕਿਤੋਂ ਪੈਸੇ ਫੜੇ ਹੁਣ ਮੈਂ ਲਾਹ ਦੇਣੇ ਆ।
ਹਾਂਜੀ, ਹਾਂਜੀ, ਹਾਂਜੀ।
ਉਹ ਜਿਹੜੀ ਮੁਸਕਾਨ ਉਹ ਕਿਸਾਨਾਂ ਦੇ ਹੁਣ ਉਹ
ਉਹ ਸਾਡਾ ਤਾਂ ਜੀ ਸਾਨੂੰ ਤਾਂ ਬਾਹਰ ਨਿਕਲਣ ਤੇ ਦਿਲ ਨਹੀਂ ਕਰਦਾ ਜੀ। ਇਹੋ ਜਿਹਾ ਦਿਲ ਵੀ ਤਕੜਾ ਕਰਨੇ, ਪਰ ਹੁਣ ਮੇਰਾ ਅੱਜ ਚਾਰ ਪੰਜ ਦਿਨ ਹੋ ਗਏ ਨੇ, ਬਲੱਡ ਹੀ ਵਧੀ ਜਾਂਦਾ ਹੈ। ਮੇਰਾ ਬਲੱਡ ਕਦੀ ਨਹੀਂ ਵਧਿਆ। ਜਦੋਂ ਇੱਥੇ ਰਸਤੇ 'ਚ ਆਉਂਦੇ, ਦੂਸਰੇ ਫਸਲ ਵੇਖਨੇ, ਤੇ ਜਦੋਂ ਸਾਨੂੰ ਕਹਿੰਦੇ ਵੀ ਅਸੀਂ ਜਿਹੜਾ ਕਰਜ਼ਾ ਕੁਰਜ਼ਾ ਲਾਵਾਂਗੇ ਜਿਹੜਾ ਦੇਣਾ ਸੀ, ਤੇ ਬਾਕੀ ਸਾਨੂੰ ਹੋਰ ਹੌਸਲਾ ਸੀ, ਕੋਈ ਟਰੈਕਟਰਾਂ ਦੇ ਕਿਸ਼ਤਾਂ ਲਾਉਣੀਆਂ ਸੀ, ਉਹ ਸਾਰਾ ਕੁਝ ਸਾਡਾ ਤਬਾਹ ਹੋ ਗਿਆ ਜੀ।
ਕਿੰਨੇ ਸਾਲ ਪਿੱਛੇ ਚਲੇ ਗਏ ਸੁਰਜੀਤ ਸਿੰਘ ਜੀ?
ਇਹ ਜੇ ਅਸੀਂ ਤਾਂ ਹੁਣ ਉੱਠ ਹੀ ਨਹੀਂ ਸਕਦੇ ਜੀ। ਸਾਨੂੰ ਜਿੰਨਾ ਚਿਰ ਕੋਈ ਪੰਜ ਛੇ ਛੇ ਲੱਖ ਦੀ, ਦਸ ਦਸ ਲੱਖ ਦੀ ਮਦਦ ਨਾ ਨਾ ਮਿਲੀ, ਅਸੀਂ ਉੱਠ ਹੀ ਨਹੀਂ ਸਕਦੇ।
ਸੁਰਜੀਤ ਸਿੰਘ ਜੀ, ਮਦਦ ਕਿਵੇਂ ਦੀ ਭਾਲਦੇ ਹੋ? ਜੇਕਰ ਸੰਸਥਾਵਾਂ ਨੇ ਉਹ ਜੇਕਰ ਇੱਥੇ ਆਣ ਕੇ ਤੁਹਾਨੂੰ ਟਰੈਕਟਰ ਦਿੰਦੇ ਆ, ਤੁਹਾਡੀ ਰੇਤਾ ਕੱਢਣ ਦੇ ਵਿੱਚ ਮਦਦ ਕਰਦੇ ਆ, ਕੁਛ ਇਸ ਤਰੀਕੇ ਨਾਲ ਤੁਸੀਂ ਉੱਠ ਪਾਉਂਦੇ ਹੋ? ਇਹ ਕਣਕ ਦੀ ਬਿਜਾਈ ਤੱਕ ਤੁਹਾਡੇ ਕੋਲ ਸਮਾਂ ਬਹੁਤ ਘੱਟ ਹੈ, ਮੰਨਦੇ ਹੋ ਵੀ ਬਹੁਤ ਸਮਾਂ?
ਬਹੁਤ ਘੱਟ ਹੈ ਜੀ, ਬਹੁਤ ਘੱਟ ਹੈ।
ਤੇ ਜੇ ਕੋਈ ਮਦਦ ਕਰਨ ਤੇ ਵੀ ਆਵੇ ਪੰਜ ਸੌ ਏਕੜ ਵਾਸਤੇ, ਤੇ ਉਹ ਕਿਸ ਤਰ੍ਹਾਂ ਦੇ ਤੁਸੀਂ ਰੇਤਾ ਕੱਢਣ 'ਚ ਕਾਮਯਾਬ ਰਹੋਗੇ? ਕਣਕ ਦੀ ਬਿਜਾਈ ਹੋ ਜਾਊਗੀ ਪਛੇਤਰੀ ਜਾਂ ਨਹੀਂ, ਬਿਲਕੁਲ ਹੀ ਨਹੀਂ ਹੋਣੀ?
ਮੇਰੇ ਖਿਆਲ ਕੁਛ ਜ਼ਮੀਨ ਦੀ ਬਿਜਾਈ ਹੋਏਗੀ, ਕੁਛ ਜ਼ਮੀਨ ਰਹਿ ਜਾਏਗੀ ਸਾਡੀ।
ਤੁਸੀਂ ਕਿੰਨਾ ਮੰਨਦੇ ਹੋ ਵੀ?
ਟਰੈਕਟਰਾਂ ਦੀ ਜੇ ਅਸੀਂ ਜਿਹੜੀ ਪੰਜ ਫੁੱਟ ਰੇਤਾ ਹੈ ਨਾ, ਉਹਨੂੰ ਚੁੱਕਾਂਗੇ ਥੱਲੋਂ, ਫਿਰ ਉਹਦੀ ਸਲਾਬ ਤੋੜਾਂਗੇ, ਤੇ ਉਹ ਜਿਹੜੀ ਇੱਕੇ ਦਿਨ ਅਸੀਂ ਉਹਨੂੰ ਚੱਕ ਨਹੀਂ ਸਕਦੇ।
ਸਲਾਬ ਤੋੜਨੀ
ਗਿੱਲੀ ਜ਼ਮੀਨ ਕਿਵੇਂ ਚੁੱਕਾਂਗੇ? ਉਹਨੂੰ ਹੌਲੇ ਹੌਲੇ ਟਰੈਕਟਰ ਨਾਲ ਫਰੋਲਾਂਗੇ, ਮਾੜੀ ਮੋਟੀ ਉਹ ਇੱਕ ਦੋ ਹਵਾ ਲੱਗੇਗੀ, ਦੂਸਰੇ ਦਿਨ ਫਿਰ ਚੱਲੇਗਾ।
ਹਵਾ ਲੱਗਣੀ ਦੂਰ,
ਇਹ ਟਾਈਮ ਸਮਾਂ ਲੱਗਣਾ ਜੀ।
ਪਰ ਲੱਗਦਾ ਕਣਕ ਸ਼ਾਇਦ ਹੀ ਬੀਜ ਬਿਜਾਈ
ਸ਼ਾਇਦ ਬੀਜੀ ਜਾਵੇ, ਜੇ ਕੁਛ ਰਹਿ ਵੀ ਸਕਦੀ ਹੈ।
ਇੱਕ ਸਾਲ ਪਿੱਛੇ ਗਿਆ ਕਿਸਾਨ ਖੇਤੀ ਦੇ ਮਸਲੇ ਦੇ ਵਿੱਚ, ਜਿਹੜੀ ਫਸਲ ਦੇ ਫਸਲ ਦੀ ਆਮਦਨ ਨਹੀਂ, ਉਹ ਤਾਂ ਮੈਂ ਕਹਿ ਰਿਹਾ ਫਸਲ ਦੀ ਆਮਦਨ ਜਿਹੜੀ ਤੁਹਾਨੂੰ ਛਮਾਈ ਦੀ ਹੋਣੀ, ਇੱਕ ਇਹ ਵੀ ਛੇ ਮਹੀਨਿਆਂ ਦੀ ਗਈ, ਵੀਹ ਹਜ਼ਾਰ ਤੁਹਾਡਾ ਮੈਨੂੰ ਲੱਗਦਾ ਕਿੱਲੇ ਦਾ ਖਰਚਾ ਉਹ
ਦਸ ਸਾਲ ਜੀ, ਦਸ ਸਾਲ। ਹਾਂਜੀ, ਹਾਂ ਹਾਂ, ਨਹੀਂ ਨਹੀਂ, ਉਹ ਤਾਂ ਗਿਆ ਗਿਆ। ਹਾਂਜੀ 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 ਹਾਂਜੀ, ਖਰਚਾ ਹੋ ਗਿਆ, ਉਹ ਵੀ ਗਿਆ।
ਜ਼ਿਆਦਾ ਜੀ, ਜ਼ਿਆਦਾ ਜ਼ਿਆਦਾ ਹੋ ਗਿਆ।
ਵੀਹ ਪੱਚੀ ਹਜ਼ਾਰ ਲਾ ਲਓ।
ਸਪਰੇਵਾਂ ਅਸੀਂ ਕਰ ਲਈਆਂ ਸਾਰੀਆਂ, ਉਹਨੂੰ ਜੋ ਖਾਦਾਂ ਪਾਉਣੀਆਂ ਪਾ ਲਈਆਂ, ਸਾਰਾ ਕੁਝ ਕਰ ਲਿਆ।
ਵੱਢਣ ਵਾਲਾ
ਝੋਨਾ ਸਾਡਾ ਇਸ ਟਾਈਮ ਅੱਧਾ ਪੱਕਿਆ ਖੜਾ ਸੀ ਜੀ, ਕੁਛ ਥੋੜਾ ਜਿਹਾ ਜਿਹੜਾ ਨਿਸਰਦਾ ਪਿਆ ਸੀ, ਬਾਕੀ ਅੱਧਾ ਪੱਕਿਆ ਖੜਾ ਸੀ ਝੋਨਾ। ਸਾਨੂੰ ਸਾਨੂੰ ਤਾਂ ਮਿਹਨਤ ਹੋ ਗਈ ਵੀ ਅਸੀਂ ਮੰਡੀ ਚ ਹੁਣ ਬਸ ਲੈ ਜਾਣਾ ਹੈ, ਤੇ ਉਹਨਾਂ ਚਿਰ ਨੂੰ ਜਿਹੜਾ ਪਾਣੀ ਆ ਗਿਆ ਤੇ ਹੁਣ ਸਾਡਾ ਜਿਹੜਾ ਬਹੁਤ ਮੰਦਾ ਹਾਲ ਹੋ ਗਿਆ ਹੈ। ਬਾਕੀ ਅਸੀਂ ਗਰੀਬ ਬੰਦੇ ਨੇ, ਕਿਸੇ ਦੀ ਦੋ ਕਿੱਲੇ ਤਿੰਨ ਕਿੱਲੇ ਇੱਕ ਜ਼ਮੀਨ ਉਹਦੀ ਹੈਗੀ ਵੀ ਕੱਚੀ ਏ, ਉਹਨੂੰ ਜੋ ਕੱਚੀ ਦਾ ਮੁਆਵਜ਼ਾ ਪਿੱਛੇ ਵੀ ਨਹੀਂ ਮਿਲਿਆ, ਐਤਕੀ ਵੀ ਮੁਆਵਜ਼ਾ ਨਾ ਮਿਲੇ ਤੇ ਬਸ ਜੋ ਤਾਂ ਜੀ ਉਹ ਫਿਰ।
ਪਰ ਸੁਰਜੀਤ ਸਿੰਘ ਜੀ, ਪੰਜ ਸੱਤ ਹਜ਼ਾਰ ਜੇ ਮੁਆਵਜ਼ਾ ਮਿਲਿਆ ਤੁਹਾਡੀ ਤੋਂ ਮੁਆਵਜ਼ੇ ਵੀ ਨਹੀਂ ਵੀ ਕੰਮ ਆਉਣਾ ਤੁਹਾਡੇ।
ਉਹ ਸਾਡਾ ਜੀ ਕਿਰਾਇਆ ਨਹੀਂ ਪੂਰਾ ਆਉਣਾ। ਤੂੰ ਚੈੱਕ ਲਵਾਂਗੇ, ਇੱਕ ਦਿਨ ਜਾਣ ਜਾਵਾਂਗੇ, ਦੂਸਰੇ ਦਿਨ ਫਿਰ ਕਢਾਉਣ ਜਾਵਾਂਗੇ ਤਾਂ ਅੱਧੇ ਕਿਰਾਏ ਦੀ ਲਾ ਲੈਣੇ ਨੇ।
ਬੜੇ ਮਾੜੇ ਹਾਲਾਤ ਹੈ ਸੁਰਜੀਤ ਸਿੰਘ ਦੇ ਨਾਲ। ਇਸ ਤੋਂ ਇਲਾਵਾ ਤੁਸੀਂ ਕਹਿ ਲਓ ਪੰਜ ਸੌ ਏਕੜ ਜ਼ਮੀਨ ਜਿਹੜੀ ਪੂਰੀ ਤਰ੍ਹਾਂ ਤਬਾਹ ਹੋ ਗਈ ਹੈ, ਜਿੱਥੇ ਰੇਤਾ ਚਾਰ ਚਾਰ ਪੰਜ ਪੰਜ ਫੁੱਟ ਆ ਗਈ, ਪਰ ਉਸ ਨੂੰ ਹੁਣ ਆਬਾਦ ਕਰਨਾ, ਜੇ ਕੋਈ ਸੰਸਥਾਵਾਂ ਵੱਡੇ ਪੱਧਰ ਤੇ ਕੋਈ ਮਦਦ ਕਰ ਸਕਦੀਆਂ ਟਰੈਕਟਰ ਨਾਲ ਜਾਂ ਕਿਸੇ ਤਰੀਕੇ ਨਾਲ। ਪਰ ਸੁਰਜੀਤ ਸਿੰਘ ਜੀ, ਆਲੇ ਦੁਆਲੇ ਤਾਂ ਦਰਿਆ, ਰੇਤਾ ਕੱਢ ਕੇ ਫਿਰ ਇੱਧਰ ਲਿਆਉਣੀ ਜਾਂ ਇਹਦੇ ਇਹਦੇ ਵਿੱਚੇ ਸੱਟੀ ਜਾਊਗੀ?
ਰੇਤਾ ਉੱਥੇ ਹੀ ਸੱਟੀ ਜਾਣੀ ਜੀ, ਸਾਡੇ ਕੋਲ ਇੱਧਰ ਕਿੱਥੇ ਲੈ ਕੇ ਆਵਾਂਗੇ ਜੀ?
ਹੂੰ ਜਿਵੇਂ ਸਰਕਾਰ ਕਹਿੰਦੀ ਵੇਚ ਲਿਆ ਜੀ, ਉਹ ਤਾਂ ਵੇਚਿਆ ਵੀ ਨਹੀਂ ਜਾਣਾ, ਤੁਸੀਂ ਤਾਂ ਵੇਚਣ ਵਾਲਾ ਪੱਖ ਵੀ ਨਹੀਂ ਹੈਗਾ।
ਪੁਲ ਅਜੇ ਪੁਲ ਨਹੀਂ ਬਣੀ।
ਉਹ ਜੀ ਅਸੀਂ ਅੱਜ ਡੀਸੀ ਸਾਹਿਬ ਦੇ ਵੀ ਪੇਸ਼ ਹੋਏ ਹਾਂ ਵੀ ਉਹਨਾਂ ਨੂੰ ਪੁਲ ਬਾਰੇ ਵੀ ਅਸੀਂ ਰਿਕੁਐਸਟ ਕਰਕੇ ਆਏ ਵੀ ਸਾਡੀ ਜਲਦੀ ਤੋਂ ਜਲਦੀ ਪੁਲ ਬੰਨੀ ਜਾਵੇ। ਟਰੈਕਟਰ ਨਹੀਂ ਸਾਡੇ ਲੰਘਣੇ ਜਿੰਨਾ ਚਿਰ ਪੁਲ ਨਹੀਂ ਬਣਦੀ ਜੀ।
ਤੁਸੀਂ ਤਾਂ ਵੇਚਣ ਵਾਲੇ ਵਾਲਿਆਂ 'ਚ ਵੀ ਨਹੀਂ ਹੈਗੇ।
ਨਾ ਨਾ, ਅਸੀਂ ਕਿੱਥੋਂ ਵੇਚ ਸਕਣੇ ਜਦੋਂ ਪੁਲ ਹੀ ਨਹੀਂ ਹੈਗਾ ਨਾ ਕੋਈ।
ਸਰਕਾਰ ਨੇ ਕਿਹਾ ਨਵੰਬਰ ਦੀ ਇੰਨੀ ਤਰੀਕ ਤੱਕ ਦਾ।
ਬਸ ਬਸ ਬਸ। ਅਸੀਂ ਬੇੜੇ ਤੇ ਕਿਵੇਂ ਰੇਤਾ ਲਿਆਵਾਂਗੇ? ਤੁਸੀਂ ਵੇਖ ਲਓ ਵੀ ਅਸੀਂ ਤਾਂ ਬੇੜੇ ਤੇ ਆਪ ਜਾਣੇ ਬੜੇ ਔਖੇ ਹੋ ਗਏ।
ਇਹ ਜੀ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਰਿਪੋਰਟ ਦਿਖਾ ਰਹੇ ਸੀ, ਬਾਰਡਰ ਦੇ ਇਲਾਕੇ ਨੇ ਕਿੰਨੇ ਪ੍ਰਭਾਵਿਤ ਹੋਏ। ਬਈ ਕਿਸਾਨ ਕਹਿੰਦੇ ਅਸੀਂ ਦਸ ਸਾਲ ਪਿੱਛੇ ਚਲੇ ਗਏ ਆ, ਪਰਿਵਾਰਕ ਤੌਰ ਤੇ, ਬੱਚਿਆਂ ਤੌਰ ਤੇ, ਸਮਾਜਿਕ ਤੌਰ ਤੇ ਕਿੰਨਾ ਪ੍ਰਭਾਵ ਹੜ੍ਹਾਂ ਨੇ ਪਾ ਦਿੱਤਾ ਹੈ। ਹੁਣ ਇਹਨਾਂ ਦੇ ਨਾਲ ਖੜਨ ਦੀ ਬੜੀ ਜ਼ਰੂਰਤ ਹੈ। ਗਰਾਊਂਡ ਜ਼ੀਰੋ ਫਿਰੋਜ਼ਪੁਰ ਬਾਰਡਰ ਤੋਂ ਗੁਰਲਾਲ ਸਿੰਘ।